ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਵੱਧ ਰਹੇ ਤਣਾਅ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਪ੍ਰਸ਼ਾਸਨ ਪੂਰੀ ਤਰ੍ਹਾਂ ਚੌਕਸ ਹੋ ਗਿਆ ਹੈ। ਇਸੇ ਤਹਿਤ ਕਈ ਥਾਵਾਂ ਦੇ ਉੱਤੇ ਪੈਟਰੋਲ ਪੰਪ ਬੰਦ ਕਰਨ ਦੇ ਹੁਕਮ ਜਾਰੀ ਕੀਤੇ ਗਏ ਨੇ। ਉੱਥੇ ਹੀ ਫਰੀਦਕੋਟ ਦੇ ਵਿੱਚ ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਰਾਤ ਤੋਂ ਇੰਟਰਨੈਟ ਸੇਵਾਵਾਂ ਠੱਪ ਕੀਤੀਆਂ ਗਈਆਂ ਨੇ। ਜ਼ਿਲ੍ਹਾ ਪ੍ਰਸ਼ਾਸਨ ਨੇ ਇਹ ਫੈਸਲਾ ਲਿਆ ਤਾਂ ਜੋ ਲੋਕਾਂ ਦੀ ਸੁਰੱਖਿਆ ਨੂੰ ਧਿਆਨ ਵਿੱਚ ਰੱਖਿਆ ਜਾ ਸਕੇ, ਲੋਕਾਂ ਨੂੰ ਸੁਰੱਖਿਅਤ ਰੱਖਿਆ ਜਾ ਸਕੇ। ਇਸ ਤੋਂ ਇਲਾਵਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਵੀ ਰਿਹਾ। ਹਾਲਾਂਕਿ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਦੇ ਵਿੱਚ ਲੰਬਾ ਸਮਾਂ ਬਲੈਕ ਆਊਟ ਹੈ ਜਿਹੜਾ ਉਸ ਦਾ ਅਸਰ ਦੇਖਣ ਨੂੰ ਮਿਲਿਆ। ਅੱਜ ਸਵੇਰੇ ਹੀ ਬਿਜਲੀ ਹੈ ਜਿਹੜੀ ਬਹਾਲ ਕੀਤੀ ਗਈ। ਪਰ ਪਾਕਿਸਤਾਨ ਨੇ ਪੰਜਾਬ, ਰਾਜਸਥਾਨ ਅਤੇ ਜੰਮੂ ਕਸ਼ਮੀਰ ਦੇ ਇਲਾਕਿਆਂ ਦੇ ਵਿੱਚ ਮਿਜ਼ਾਈਲ ਹਮਲੇ ਕੀਤੇ। ਭਾਰਤੀ ਫੌਜ ਨੇ ਉਹਨਾਂ ਸਾਰੀਆਂ ਮਿਜ਼ਾਈਲਾਂ ਨੂੰ ਨਾਕਾਮ ਕਰ ਦਿੱਤਾ, ਆਸਮਾਨ ਦੇ ਵਿੱਚ ਹੀ ਖਤਮ ਕਰ ਦਿੱਤਾ ਅਤੇ ਕੋਈ ਵੀ ਮਿਜ਼ਾਈਲ ਹੈ ਜਿਹੜੀ ਧਰਤੀ ਤੇ ਹੇਠਾਂ ਆ ਕੇ ਬਲਾਸਟ ਹੋਣ ਨਹੀਂ ਦਿੱਤੀ, ਜਿਸ ਕਰਕੇ ਕਿਸੇ ਤਰ੍ਹਾਂ ਦਾ ਕੋਈ ਵੱਡਾ ਨੁਕਸਾਨ ਫਿਲਹਾਲ ਦੀ ਘੜੀ ਲਈ ਨਹੀਂ ਹੋਇਆ। ਪਰ ਕੁਝ ਕੀਮਤੀ ਜਾਨਾਂ ਨੇ ਜਿਹੜੀਆਂ ਉਹ ਜ਼ਰੂਰ ਜੰਮੂ ਕਸ਼ਮੀਰ ਦੇ ਵਿੱਚ ਜਾਣ ਦੀ ਖਬਰ ਸਾਹਮਣੇ ਆਈ ਸੀ। ਪਰ ਇਸ ਦੇ ਨਾਲ ਹੀ ਜੰਮੂ ਕਸ਼ਮੀਰ ਵਿੱਚ ਗੋਲੀਬਾਰੀ ਲਗਾਤਾਰ ਜਾਰੀ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਸਕੂਲਾਂ ਦੀ, ਤਾਂ ਸਕੂਲਾਂ ਦੇ ਵਿੱਚ ਪੰਜਾਬ 'ਚ ਛੁੱਟੀਆਂ ਕਰ ਦਿੱਤੀਆਂ ਗਈਆਂ ਨੇ। ਪੰਜਾਬ ਸਰਕਾਰ ਨੇ ਅਹਿਮ ਫੈਸਲਾ ਲਿਆ, ਬੱਚਿਆਂ ਦੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਪੰਜਾਬ ਦੇ ਸਕੂਲ ਫਿਲਹਾਲ ਦੀ ਘੜੀ ਲਈ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤੇ ਗਏ ਨੇ। ਤਾਂ ਪੰਜਾਬ ਦੇ ਵਿੱਚ ਕਈ ਥਾਈਂ ਡਰੋਨ ਦੇਖੇ ਗਏ ਨੇ ਪਾਕਿਸਤਾਨ ਵੱਲੋਂ ਜੋ ਦਾਗੇ ਗਏ ਸੀ। ਭਾਰਤ ਤੇ ਪਾਕਿਸਤਾਨ ਤੇ ਜਵਾਬੀ ਕਾਰਵਾਈ ਵੀ ਕੀਤੀ ਆ। ਪਾਕਿਸਤਾਨ ਦੇ ਕਈ ਇਲਾਕਿਆਂ ਦੇ ਵਿੱਚ ਮਿਜ਼ਾਈਲ ਹਮਲੇ ਹੋਏ ਨੇ, ਜਿਸ ਕਰਕੇ ਭਾਰਤ ਦਾ ਭਾਰਤ ਵੱਲੋਂ ਪਾਕਿਸਤਾਨ 'ਚ ਵੀ ਕਾਫੀ ਨੁਕਸਾਨ ਕੀਤਾ ਗਿਆ ਹੈ। ਭਾਰਤੀ ਫੌਜ ਨੇ ਪਹਿਲਾ ਵੀਡੀਓ ਵੀ ਜਾਰੀ ਕੀਤਾ ਹੈ। ਸਿਆਲਕੋਟ ਦੇ ਬਾਜਵਾੜ ਸੈਕਟਰ 'ਚ ਹਮਲਾ ਕੀਤਾ ਭਾਰਤੀ ਫੌਜ ਨੇ। ਇਸ ਤੋਂ ਇਲਾਵਾ ਸਮੁੰਦਰੀ ਰਸਤੇ ਰਾਹੀਂ ਵੀ ਨੇਵੀ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਲਾਹੌਰ ਤੇ ਵੀ ਹਮਲਾ ਹੋਣ ਦੀ ਖਬਰ ਹੈ। ਡਿਫੈਂਸ ਸਿਸਟਮ ਹੈ ਜਿਹੜਾ ਪਾਕਿਸਤਾਨ ਦਾ ਲਾਹੌਰ ਦੇ ਵਿੱਚ, ਉਸ ਨੂੰ ਬੀਤੇ ਕੱਲ ਤਬਾਹ ਕਰ ਦਿੱਤਾ ਗਿਆ ਸੀ। ਤਾਂ ਭਾਰਤ ਵੱਲੋਂ ਕਰੜੀ ਕਾਰਵਾਈ ਹੈ ਜਿਹੜੀ ਪਾਕਿਸਤਾਨ ਤੇ ਲਗਾਤਾਰ ਕੀਤੀ ਜਾ ਰਹੀ ਹੈ। ਉਧਰ ਜੰਮੂ ਕਸ਼ਮੀਰ ਦੇ ਵਿੱਚ ਹਾਲਾਤਾਂ ਨੂੰ ਦੇਖਦੇ ਹੋਏ ਜੰਮੂ ਕਸ਼ਮੀਰ ਦੇ ਐਲਜੀ ਅੱਜ ਜਿਹੜੇ ਸੰਭਾਵਿਤ ਖੇਤਰ ਨੇ, ਜੰਗ ਨਾਲ ਸੰਭਾਵਿਤ ਨੇ, ਜਾਂ ਫਿਰ ਕਹਿ ਸਕਦੇ ਹਾਂ ਜਿੱਥੇ ਜਿੱਥੇ ਮਿਜ਼ਾਈਲਾਂ ਡਿੱਗੀਆਂ ਨੇ ਜਾਂ ਗੋਲੀਬਾਰੀ, ਉਹਨਾਂ ਥਾਵਾਂ ਦੇ ਉੱਤੇ ਦੌਰਾ ਕਰਨਗੇ। ਪਾਕ ਹਮਲੇ ਦੀ ਜਿਹੜੀ ਕੋਸ਼ਿਸ਼ ਸੀ ਉਸ ਨੂੰ ਨਾਕਾਮ ਕੀਤਾ। ਭਾਰਤੀ ਫੌਜ ਦਾ ਪਹਿਲਾ ਬਿਆਨ ਆ ਚੁੱਕਿਆ। ਰੱਖਿਆ ਮੰਤਰੀ ਰਾਜਨਾਥ ਸਿੰਘ ਨੇ ਤਿੰਨਾਂ ਸੈਨਾਵਾਂ ਦੇ ਮੁਖੀਆਂ ਦੇ ਨਾਲ ਦੁਬਾਰਾ ਬੈਠਕ ਸੱਦ ਲਈ ਹੈ। ਤਾਂ ਇਸ ਤੋਂ ਇਸ ਤੋਂ ਇਲਾਵਾ ਜੇਕਰ ਅੰਤਰਰਾਸ਼ਟਰੀ ਪੱਧਰ ਦੀ ਗੱਲ ਕੀਤੀ ਜਾਵੇ ਤਾਂ ਅੰਤਰਰਾਸ਼ਟਰੀ ਪੱਧਰ ਤੇ ਵੀ ਹਲਚਲ ਸ਼ੁਰੂ ਹੋ ਚੁੱਕੀ ਹੈ। ਡੋਨਾਲਡ ਟਰੰਪ ਨੇ ਵੀ ਇਸ ਲੜਾਈ ਨੂੰ ਜਲਦ ਤੋਂ ਜਲਦ ਖਤਮ ਕਰਨ ਦੇ ਜਿਹੜੀ ਗੱਲ ਹੈ ਉਹ ਕਹੀ ਆ, ਅਪੀਲ ਕੀਤੀ ਹੈ। ਅਮਰੀਕਾ ਦੇ ਹੋਰ ਮੰਤਰੀਆਂ ਨੇ ਵੀ ਭਾਰਤੀ ਮੰਤਰੀਆਂ ਦੇ ਨਾਲ, ਜੈਸ਼ੰਕਰ ਨਾਲ ਗੱਲ ਕੀਤੀ ਹੈ, ਕੈਬਨਿਟ ਮੰਤਰੀ ਨਾਲ, ਕਿ ਇਸ ਮਸਲੇ ਨੂੰ ਜਲਦ ਤੋਂ ਜਲਦ ਸੁਲਝਾਇਆ ਜਾਵੇ। ਉਮੀਦ ਕਰਦੇ ਹਾਂ ਕਿ ਹਮਲੇ ਪਰਮਾਣੂ ਹਮਲਿਆਂ ਦੇ ਵਿੱਚ ਤਬਦੀਲ ਨਹੀਂ ਹੋਣਗੇ। ਤਾਂ ਮੌਜੂਦਾ ਹਾਲਾਤਾਂ ਨੂੰ ਦੀ ਜਾਣਕਾਰੀ ਹੈ ਜਿਹੜਾ ਉਹ ਐਮਐਚਏ ਦੇਵੇਗਾ। ਭਾਰਤੀ ਵਿਦੇਸ਼ ਮੰਤਰਾਲੇ ਦੀ ਬਰੀਫਿੰਗ ਹੋਵੇਗੀ ਕੁਝ ਸਮੇਂ ਦੇ ਵਿੱਚ। ਭਾਰਤੀ ਫੌਜ ਵੀ ਪ੍ਰੈਸ ਕਾਨਫਰੰਸ ਕਰੇਗੀ, ਪੂਰੀ ਜਾਣਕਾਰੀ ਦੇਵੇਗੀ ਕਿਹੜੇ-ਕਿਹੜੇ ਇਲਾਕਿਆਂ ਦੇ ਵਿੱਚ ਹਮਲੇ ਹੋਏ ਨੇ, ਕਿੱਥੇ-ਕਿੱਥੇ ਭਾਰਤੀ ਫੌਜ ਨੇ ਹਮਲਿਆਂ ਨੂੰ ਨਾਕਾਮ ਕੀਤਾ ਹੈ। ਤਾਂ ਜੰਮੂ ਕਸ਼ਮੀਰ ਦੇ ਵਿੱਚ ਚਨਾਬ ਦੇ ਵਿੱਚ ਜਿਹੜਾ ਪਾਣੀ ਸੀ ਪਾਕਿਸਤਾਨ ਵੱਲ, ਉਸ ਦਾ ਰਸਤਾ ਖੋਲ ਦਿੱਤਾ ਗਿਆ। ਚਨਾਬ ਨਦੀ ਤੇ ਸਲਾਲ ਬੰਨ੍ਹ ਹੈ ਜਿਹੜਾ, ਉਸ ਦੇ ਕਈ ਗੇਟ ਖੋਲ ਦਿੱਤੇ ਗਏ ਨੇ, ਜਿਸ ਕਰਕੇ ਪਾਕਿਸਤਾਨ ਵਿੱਚ ਹੜ੍ਹ ਵਰਗੇ ਹਾਲਾਤ ਪੈਦਾ ਹੋ ਸਕਦੇ ਨੇ। ਚਨਾਬ ਨਦੀ ਤੇ ਬਣੇ ਸਲਾਲ ਡੈਮ ਦੇ ਗੇਟ ਖੋਲ ਦਿੱਤੇ ਗਏ ਨੇ ਭਾਰਤ ਦੇ ਵੱਲੋਂ, ਜਿਸ ਕਰਕੇ ਜੰਮੂ ਕਸ਼ਮੀਰ, ਜੇਕਰ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਉੱਥੇ ਪਾਣੀ ਵਰਗੇ ਹਾਲਾਤ ਨੇ ਜਿਹੜੇ, ਹੜ੍ਹ ਵਰਗੇ ਹਾਲਾਤ ਦੇਖਣ ਨੂੰ ਮਿਲ ਸਕਦੇ ਨੇ। ਪੰਜਾਬ ਦੀ ਗੱਲ ਕਰਾਂਗੇ, ਬਠਿੰਡਾ ਦੇ ਪਿੰਡਾਂ ਦੇ ਵਿੱਚ ਡਰੋਨ ਧਮਾਕੇ ਹੋਏ ਨੇ, ਘਰਾਂ ਦੇ ਉੱਤੇ ਡਰੋਨ ਡਿੱਗੇ ਨੇ, ਚਾਰ ਫੁੱਟ ਡੂੰਘਾ ਟੋਇਆ ਵੀ ਪੈਣ ਦੀ ਖਬਰ ਹੈ। ਬਠਿੰਡਾ ਦੇ ਇੱਕ ਪਿੰਡ ਦੇ ਵਿੱਚ ਮਿਜ਼ਾਈਲ ਦੇ ਟੁਕੜੇ ਡਿੱਗੇ ਨੇ, ਚਾਰ ਫੁੱਟ ਡੂੰਘਾ ਟੋਇਆ ਜਿਹੜਾ ਉੱਥੇ ਪਿਆ ਹੈ। ਬਠਿੰਡਾ ਦੇ ਪਿੰਡਾਂ ਦੇ ਵਿੱਚ ਡਰੋਨ ਧਮਾਕੇ ਹੋਏ ਨੇ। ਇਸ ਤੋਂ ਇਲਾਵਾ ਜਲੰਧਰ ਦੇ ਵਿੱਚ ਵੀ ਧਮਾਕਾ ਹੋਣ ਦੀ ਖਬਰ ਸੀ। ਹਾਲਾਂਕਿ ਸਾਰੇ ਮਿਜ਼ਾਈਲ ਹਮਲਿਆਂ ਨੂੰ ਭਾਰਤੀ ਫੌਜ ਨੇ ਨਾਕਾਮ ਕਰ ਦਿੱਤਾ। ਉਧਰ ਬਲੋਚਿਸਤਾਨ ਤੇ ਵੀ ਬੀਐਲਏ ਦੇ ਕਬਜ਼ੇ ਦਾ ਦਾਅਵਾ ਹੋ ਰਿਹਾ ਹੈ। ਬੀਐਲਏ ਦਾ ਚੌਦਾਂ ਚੌਂਕੀਆਂ ਦੇ ਉੱਤੇ ਕਬਜ਼ਾ ਹੋਣ ਦਾ ਦਾਅਵਾ ਕੀਤਾ ਗਿਆ ਹੈ। ਬੀਐਲਏ ਨੇ ਕਈ ਪਾਕਿਸਤਾਨੀ ਸੈਨਿਕਾਂ ਨੂੰ, ਯਾਨੀ ਕਿ ਫੌਜੀਆਂ ਨੂੰ ਮਾਰਨ ਦਾ ਦਾਅਵਾ ਕੀਤਾ ਹੈ। ਚੌਦਾਂ ਚੌਂਕੀਆਂ ਦੇ ਉੱਤੇ ਕਬਜ਼ੇ ਦੀ ਖਬਰ ਹੈ। ਪਾਕਿਸਤਾਨ ਦੇ ਵਿੱਚ ਜੋ ਬਲੋਚਿਸਤਾਨ ਲਿਬਰੇਸ਼ਨ ਫੋਰਸ ਹੈ, ਆਰਮੀ ਹੈ ਜਿਹੜੀ ਉਹਨਾਂ ਦੀ, ਉਸਨੇ ਪਾਕਿਸਤਾਨੀ ਫੌਜ ਦੇ ਉੱਤੇ ਹੀ ਹਮਲਾ ਕਰ ਦਿੱਤਾ ਹੈ। ਬੀਐਲਏ ਨੇ ਬਲੋਚਿਸਤਾਨ ਦੇ ਵਿੱਚੋਂ ਇਹ ਜਿਹੜੀ ਬਗਾਵਤ ਹੈ ਕਹਿ ਸਕਦੇ ਉੱਠੀ ਹੈ ਪਾਕਿਸਤਾਨ ਦੇ ਖਿਲਾਫ, ਪਾਕਿਸਤਾਨ ਦੇ ਕਈ ਫੌਜੀਆਂ ਨੂੰ ਮਾਰ ਸੁੱਟਿਆ। ਚੌਦਾਂ ਚੌਂਕੀਆਂ ਦੇ ਉੱਤੇ ਕਬਜ਼ਾ ਹੋਣ ਦਾ ਦਾਅਵਾ ਕੀਤਾ ਗਿਆ।